ਵਾਹਿਗੁਰੂ ਸਾਹਿਬ ਜੀ। ਡੰਡਉਤ ਵੰਦਨ ਅਨਿਕ ਵਾਰ। ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਅਗੰਮ ਅਗੋਚਰ ਸੱਚ ਸਾਹਿਬ ਮੇਰਾ, ਨਾਨਕ ਬੋਲੇ ਬੁਲਾਇਆ ਤੇਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ, ਤੇਹਾ ਹਉ ਕਰੀ ਵਖਿਆਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ, ਤੇਹਾ ਹਉ ਕਰੀ ਵਖਿਆਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਲਤਾਨ ਪੁੱਛੈ ਸੁਣਬੇ ਨਾਮਾ, ਦੇਖੋ ਰਾਮ ਤੁਮਾਰੇ ਕਾਮਾ। ਨਾਮਾ ਸੁਲਤਾਨੇ ਬਾਦਲਾ, ਦੇਖੋ ਤੇਰਾ ਹਰ ਬੀਠਲਾ। ਸੁਲਤਾਨ ਪੁੱਛੈ ਸੁਣਬੇ ਨਾਮਾ, ਦੇਖੋ ਰਾਮ ਤੁਮਾਰੇ ਕਾਮਾ। ਨਾਮਾ ਸੁਲਤਾਨੇ ਬਾਦਲਾ, ਦੇਖੋ ਤੇਰਾ ਹਰ ਬੀਠਲਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਬਖਸ਼ਿਸ਼ ਕੀਤੀ ਹੈ। ਸਤ ਸੰਗਤ ਦਾ ਅਮੋਲਕ ਸਮਾਂ ਬਖਸ਼ਿਸ਼ ਕੀਤਾ ਹੈ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ ਤੇ ਇਹਦੇ ਤਹਿਤ ਭੈਰੋ ਰਾਗ ਦੇ ਅੰਦਰ ਇਸ ਸਮੇਂ ਭਗਤ ਨਾਮਦੇਵ ਜੀ ਦੀ ਪਾਵਨ ਬਾਣੀ ਦੇ ਵਿਚਾਰ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਭੈਰੋ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਆਏ 31 ਰਾਗਾਂ ਵਿੱਚੋਂ ਇੱਕ ਬਹੁਤ ਹੀ ਪਿਆਰਾ ਰਾਗ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਇਸ ਦਾ 24ਵਾਂ ਨੰਬਰ ਹੈ ਔਰ ਇਹ ਪ੍ਰਾਤঃ ਕਾਲ ਭਾਵ ਸਵੇਰ ਦੇ ਸਮੇਂ ਰਾਗ ਗਾਇਆ ਜਾਂਦਾ ਹੈ। ਭਗਤ ਨਾਮਦੇਵ ਜੀ ਦੇ ਜਦੋਂ ਆਪਾਂ ਜੀਵਨ ਨੂੰ ਪੜ੍ਹੀਏ ਤੇ ਬੇਅੰਤ ਉਹਨਾਂ ਦੇ ਜੀਵਨ ਦੇ ਵਿੱਚ ਕਰਾਮਾਤਾਂ ਨਾਲ ਭਰੀਆਂ ਹੋਈਆਂ ਸਾਖੀਆਂ, ਵਰਤੀਆਂ ਪੜ੍ਹਨ ਨੂੰ ਮਿਲਦੀਆਂ ਹਨ। ਔਰ ਇਹ ਕਰਾਮਾਤਾਂ ਭਗਤ ਨਾਮਦੇਵ ਜੀ ਕਹਿੰਦੇ, ਮੈਂ ਨਹੀਂ ਕੀਤੀਆਂ, ਇਹ ਉਹ ਪਰਮਾਤਮਾ ਵਾਹਿਗੁਰੂ ਆਪ ਹੀ ਕਰਦਾ ਹੈ। ਉਹ ਜੋ ਚਾਹਵੇ ਕਰ ਸਕਦਾ ਹੈ। ਸੋ ਭਗਤ ਨਾਮਦੇਵ ਜੀ ਦਾ ਸਮਾਂ ਸੀ ਜਿਸ ਸਮੇਂ, ਉਸ ਸਮੇਂ ਮੁਗਲਾਂ ਦਾ ਰਾਜ ਸੀ। ਮੁਹੰਮਦ ਬਿਨ ਤੁਗਲਕ ਇਹਦਾ ਰਾਜ ਹੈ ਔਰ ਬੜੀ ਸਖਤੀ ਦੇ ਨਾਲ ਇਹ ਹਿੰਦੁਸਤਾਨ ਦੇ ਉੱਪਰ ਰਾਜ ਕਰ ਰਿਹਾ ਹੈ। ਉਸ ਸਮੇਂ ਇੱਕ ਘਟਨਾ ਵਾਪਰਦੀ ਹੈ ਕਿ ਭਗਤ ਨਾਮਦੇਵ ਜੀ ਕਿਤੇ ਜੇ ਜਾ ਰਹੇ ਸਨ, ਇੱਕ ਜੈਦੇਵ ਨਾਮ ਦਾ ਬ੍ਰਾਹਮਣ, ਉਹਦੀ ਮੌਤ ਹੋ ਜਾਂਦੀ ਹੈ। ਕੁਦਰਤੀ ਨੇਤ ਉਸ ਸਮੇਂ ਭਗਤ ਨਾਮਦੇਵ ਜੀ ਨੂੰ ਉਹਦੇ ਘਰ ਵਾਲੀ ਰਸਤੇ ਵਿੱਚ ਮਿਲਦੀ ਹੈ ਤੇ ਉਹ ਬੜੀ ਸ਼ਰਧਾ ਨਾਲ ਮੱਥਾ ਟੇਕਦੀ, ਉਹਨੂੰ ਪਤਾ ਹੁੰਦਾ ਹੈ ਭਗਤ ਨਾਮਦੇਵ ਜੀ ਹਨ। ਭਗਤ ਨਾਮਦੇਵ ਜੀ ਉਸ ਨੂੰ ਸੁਹਾਗਵਤੀ ਹੋਣ ਦਾ ਵਰ ਦਿੰਦੇ ਨੇ। ਤਾਂ ਉਹ ਕਹਿੰਦੀ ਹੈ, ਭਗਤ ਜੀ, ਮੇਰਾ ਘਰ ਵਾਲਾ ਤਾਂ ਚੜ੍ਹਾਈ ਕਰ ਗਿਆ ਹੈ। ਤਾਂ ਭਗਤ ਨਾਮਦੇਵ ਜੀ ਬਚਨ ਕਰਦੇ ਨੇ, ਕੋਈ ਗੱਲ ਨਹੀਂ, ਪਰਮਾਤਮਾ ਉਹਨੂੰ ਜੀਵਨ ਦਾਨ ਬਖਸ਼ੇ। ਤਾਂ ਉਹ ਬ੍ਰਾਹਮਣ ਜੀਵਦਾ ਹੋ ਜਾਂਦਾ ਹੈ। ਇਸ ਗੱਲ ਦੀ ਬੜੀ ਚਰਚਾ ਹੁੰਦੀ ਹੈ। ਹੁਣ ਜਿਹੜੀ ਹਕੂਮਤ ਹੈ, ਉਹ ਕੋਈ ਨਾ ਕੋਈ ਬਹਾਨਾ ਲੱਭਦੀ ਹੈ ਕਿਸੇ ਤਰ੍ਹਾਂ ਕਿ ਭਗਤ ਨਾਮਦੇਵ ਜੀ ਨੂੰ ਇਸਲਾਮ ਦੇ ਵਿੱਚ ਲਿਆਂਦਾ ਜਾਵੇ, ਕਿਉਂਕਿ ਭਗਤ ਨਾਮਦੇਵ ਜੀ ਦੀ ਸੋਭਾ ਸਾਰੇ ਪਾਸੇ ਫੈਲ ਚੁੱਕੀ ਸੀ ਭਗਤੀ ਕਰਕੇ। ਜਿਵੇਂ ਪਹਿਲਾਂ ਦਿਉਰੇ ਦੀ ਸਾਖੀ ਵੀ ਹੋਈ, ਇਸ ਤਰ੍ਹਾਂ ਤਾਂ ਉਸ ਸਮੇਂ ਭਗਤ ਨਾਮਦੇਵ ਜੀ ਦੀ ਬੜੀ ਸੋਭਾ ਹੋਰ ਹੋਣ ਲੱਗ ਪਈ। ਕੁਦਰਤੀ ਨੇਤ ਇਸ ਬਾਦਸ਼ਾਹ ਦੀ ਗਾਂ ਮਰ ਜਾਂਦੀ ਹੈ। ਬਹਾਨਾ ਮਿਲ ਗਿਆ, ਕਹਿਣ ਲੱਗੇ, ਇੱਕ ਬ੍ਰਾਹਮਣ ਨੂੰ ਜੀਵਦਾ ਕੀਤਾ ਹੈ, ਲਿਆਓ ਪਕੜ ਕੇ ਨਾਮਦੇਵ ਨੂੰ ਤੇ ਕਹੋ ਸਾਡੀ ਗਾਂ ਜੀਵਦੀ ਕਰੇ। ਭਗਤ ਨਾਮਦੇਵ ਜੀ ਨੂੰ ਪਕੜ ਕੇ ਲਿਆਂਦਾ ਗਿਆ, ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ ਗਿਆ। ਜਿੱਥੇ ਮਰੀ ਹੋਈ ਗਾਂ ਪਈ ਸੀ, ਲੈ ਗਏ ਤੇ ਕਹਿਣ ਲੱਗਾ, ਬਾਦਸ਼ਾਹ ਵੀ ਸੁਣਿਆ ਤੂੰ ਬੜੀਆਂ ਕਰਾਮਾਤਾਂ ਵਿਖਾਉਂਦਾ ਹੈ, ਕਿਤੇ ਦਿਉਰਾ ਫੇਰ ਦਿੱਤਾ, ਕਿਤੇ ਪਰਮਾਤਮਾ ਨੇ ਤੇਰੀ ਛੰਨ ਬਣਾਈ ਹੈ, ਕਿਤੇ ਤੂੰ ਬ੍ਰਾਹਮਣ ਨੂੰ ਜੀਵਦਾ ਕੀਤਾ ਹੈ, ਕਿਤੇ ਤੂੰ ਠਾਕੁਰ ਨੂੰ ਦੁੱਧ ਪਿਆਇਆ ਹੈ। ਤਾਂ ਭਗਤ ਨਾਮਦੇਵ ਜੀ ਕਹਿਣ ਲੱਗੇ, ਬਾਦਸ਼ਾਹ, ਮੈਂ ਕੁਝ ਨਹੀਂ ਕਰਦਾ, ਇਹ ਤਾਂ ਉਹ ਪਰਮਾਤਮਾ ਹੈ, ਵਾਹਿਗੁਰੂ ਨਿਰੰਕਾਰ ਪਰਮੇਸ਼ਵਰ, ਉਹ ਜੋ ਚਾਹਵੇ ਕਰ ਸਕਦਾ ਹੈ। ਸੋ ਇਹ ਸ਼ਬਦ ਦੇ ਅੰਦਰ ਉਹ ਸਾਰੀ ਸਾਖੀ ਰੂਪਮਾਨ ਕੀਤੀ ਗਈ ਹੈ। ਤੇ ਇਹਦਾ ਤਾਤਪਰਜ ਕੀ ਹੈ? ਵਾਹਿਗੁਰੂ ਦੀ ਭਗਤੀ ਦ੍ਰਿੜ ਕਰਾਉਣ ਦਾ, ਕਿ ਜੇ ਆਪਾਂ ਰੱਬ ਦੀ ਭਗਤੀ ਕਰੀਏ, ਉਹ ਰੱਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਰਤਦਾ ਹੈ, ਪ੍ਰਤੱਖ ਹੁੰਦਾ ਹੈ ਤੇ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ। ਸੋ ਆਓ ਅੰਮ੍ਰਿਤ ਬਚਨਾਂ ਨਾਲ ਜੁੜੀਏ। ਜਿਸ ਸਮੇਂ ਭਗਤ ਨਾਮਦੇਵ ਜੀ ਨੂੰ ਪਕੜ ਕੇ ਲਿਆਂਦਾ ਗਿਆ, ਮੁਹੰਮਦ ਬਿਨ ਤੁਗਲਕ ਬਾਦਸ਼ਾਹ, ਉਹ ਭਗਤ ਨਾਮਦੇਵ ਜੀ ਨੂੰ ਕਹਿੰਦਾ ਹੈ, ਸੁਲਤਾਨ ਪੂਛੈ ਸੁਣ ਬੇਨਾਮਾ। ਬਾਦਸ਼ਾਹ ਸੁਲਤਾਨ ਕਹਿਣ ਲੱਗਾ, ਓ ਨਾਮਦੇਵ, ਸਾਡੀ ਗੱਲ ਨੂੰ ਸੁਣ, ਦੇਖੋ ਰਾਮ ਤੁਮਾਰੇ ਕਾਮਾ। ਮੈਂ ਤੇਰੇ ਰਾਮ ਦੇ ਕੌਤਕ ਦੇਖਣਾ ਚਾਹੁੰਦਾ ਹਾਂ। ਸੁਣਿਆ ਹੈ ਤੇਰਾ ਰਾਮ, ਤੇਰਾ ਰੱਬ ਬੜੀਆਂ ਕਰਾਮਾਤਾਂ ਵਿਖਾਂਦਾ ਹੈ। ਨਾਮਾ ਸੁਲਤਾਨੇ ਬਾਧਲਾ, ਭਗਤ ਨਾਮਦੇਵ ਜੀ ਨੂੰ ਬੰਨ੍ਹ ਲਿਆ। ਭਾਵ ਆਸੇ-ਪਾਸੇ ਆਪਣੇ ਸਿਪਾਹੀ ਘਲਾਰ ਦਿੱਤੇ ਵੀ ਕਿਸੇ ਤਰ੍ਹਾਂ ਇੱਥੋਂ ਭੱਜ ਨਾ ਜਾਵੇ। ਪੂਰੀ ਜਿਹੜੀ ਹੈ ਚੌਕਸੀ ਵਰਤੀ, ਕਿਤੇ ਗਾਇਬ ਹੀ ਨਾ ਹੋ ਜਾਵੇ ਕਰਾਮਾਤ ਕਰਕੇ।
ਦੇਖੋ ਤੇਰਾ ਹਰ ਬੀਠੁਲਾ, ਕਹਿਣ ਲੱਗੇ ਰੱਜਿਆ ਤੇਰਾ ਰੱਬ ਵਿਖਾ, ਜਿਹੜੇ ਰੱਬ ਦੇ ਤੂੰ ਗੁਣ ਗਾਉਂਦਾ ਹੈ ਉਹ ਪਰਮਾਤਮਾ ਮੈਨੂੰ ਦਿਖਾ। ਰਹਾਉ, ਵਿਸ਼ਰਾਮ ਦੇ ਕੇ ਕਹਿੰਦੇ ਨੇ, ਬਿਸਮਲ ਗਊ ਦਿਓ ਜਿਵਾਏ। ਜਾਂ ਤਾਂ ਆਪਣਾ ਰੱਬ ਦਿਖਾ, ਉਹਦਾ ਕੰਮ ਵਿਖਾ, ਕੋਈ ਕਰਾਮਾਤ ਵਿਖਾ, ਤੇ ਜਾਂ ਫਿਰ ਸਾਡੀ ਮਰੀ ਹੋਈ ਗਊ ਜੀਵਦੀ ਕਰ ਦੇਵੋ। ਬਿਸਮਿਲ, ਬਿਸਮਲ ਕਹਿੰਦੇ ਨੇ ਮਰੀ ਹੋਈ, ਜੋ ਪਰਮਾਤਮਾ ਦੇ ਨਾਂ ਤੇ ਮਿਸਮਲ ਕਰਕੇ ਵੀ ਸ਼ਬਦ ਆਉਂਦਾ ਹੈ। ਕਹਿੰਦੇ ਮਰੀ ਹੋਈ ਗਾਂ ਜਿਹੜੀ ਹੈ ਇਹਨੂੰ ਜੀਵਦਾ ਕਰ ਦੇਵੋ। ਨਾਤਰ ਗਰਦਨ ਮਾਰੋ ਠਾਏ, ਜਾਂ ਤਾਂ ਮੈਨੂੰ ਆਪਣਾ ਰੱਬ ਵਿਖਾ ਦੇ, ਜਾਂ ਕੋਈ ਕਰਾਮਾਤ ਮੇਰੇ ਗਊ ਜੀਵਦੀ ਕਰ, ਨਹੀਂ ਤਾਂ ਮੈਂ ਗਰਦਨ ਤੋਂ ਪਕੜ ਕੇ ਤੈਨੂੰ ਜਾਨੋਂ ਮਾਰ ਦੇਵਾਂਗਾ। ਬਾਦਸ਼ਾਹ ਐਸੀ ਕਿਉ ਹੋਏ, ਬਿਸਮਿਲ ਕੀਆ ਨਾ ਜੀਵੈ ਕੋਏ। ਭਗਤ ਨਾਮਦੇਵ ਜੀ ਕਹਿੰਦੇ ਬਾਦਸ਼ਾਹ ਇਸ ਤਰ੍ਹਾਂ ਕਿਵੇਂ ਹੋ ਸਕਦਾ, ਇੱਕ ਮਰੇ ਹੋਈ ਕੋਈ ਵੀ ਜਿਹੜਾ ਜੀਵ ਹੈ ਉਹਨੂੰ ਕਿਵੇਂ ਜੀਵਦਾ ਕੀਤਾ ਜਾ ਸਕਦਾ? ਬੰਦੇ ਦੇ ਵੱਸ ਦੀ ਗੱਲ ਹੀ ਨਹੀਂ ਹੈ ਕਿ ਜਿਹੜਾ ਕੋਈ ਪ੍ਰਾਣੀ ਮਰ ਗਿਆ ਹੈ ਉਹਨੂੰ ਜੀਵਦਾ ਕੀਤਾ ਜਾਵੇ। ਮੇਰਾ ਕੀਆ ਕਛੂ ਨਾ ਹੋਏ, ਹਾਂ ਬੰਦੇ ਦਾ ਕੀਤਾ ਹੋਇਆ ਕੁਝ ਵੀ ਨਹੀਂ ਹੋ ਸਕਦਾ, ਮੇਰਾ ਕੀਤਾ ਹੋਇਆ ਵੀ ਕੁਝ ਨਹੀਂ ਹੋ ਸਕਦਾ। ਕਰ ਹੈ ਰਾਮ ਹੋਏ ਐ ਸੋਏ, ਹਾਂ ਪਰਮਾਤਮਾ ਜੋ ਚਾਵੇ ਉਹ ਹੋ ਜਾਂਦਾ ਹੈ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਵਾਹਿਗੁਰੂ ਚਾਵੇ ਤਾਂ ਉਹ ਬਿਨਾਂ ਸਵਾਸਾਂ ਤੋਂ ਵੀ ਜੀਵ ਨੂੰ ਬਚਾ ਲੈਂਦਾ ਹੈ, ਉਹ ਜੋ ਚਾਵੇ ਹੋ ਜਾਂਦਾ ਹੈ। ਵਾਹਿਗੁਰੂ ਨਿਰੰਕਾਰ ਵੇਖੋ ਉਹਦੀ ਕਲਾ। ਜੇ ਆਪਾਂ ਆਪਣੇ ਸਰੀਰ ਤੇ ਹੀ ਝਾਤੀ ਮਾਰੀਏ, ਗੁਰਬਾਣੀ ਕਹਿੰਦੀ ਹੈ ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਤਾਂ ਮਿੱਟੀ ਦਾ ਪੁਤਲਾ ਹੀ ਇਹ ਕਲਬੂਤ ਹੈ, ਮਿੱਟੀ ਦਾ ਬਣਿਆ ਹੋਇਆ, ਮਿੱਟੀ ਦਾ ਸਟੈਚੂ ਬਣਿਆ ਹੋਇਆ ਨਾ ਸਰੀਰ ਆਪਣਾ। ਵਾਹਿਗੁਰੂ ਦੀ ਕਲਾ ਵੇਖੋ ਕਿਵੇਂ ਮਿੱਟੀ ਦਾ ਪੁਤਲਾ ਨੱਚਿਆ ਫਿਰਦਾ ਹੈ, ਕਿਵੇਂ ਉਹਨੇ ਇਹਨੂੰ ਦੌੜਾਇਆ ਹੋਇਆ ਹੈ। ਜਦੋਂ ਇਹਦੇ ਵਿੱਚੋਂ ਜੋਤ ਖਿੱਚ ਲੈਂਦਾ, ਉਹੀ ਸਰੀਰ ਹੱਥ ਪੈਰ ਵੇਖੋ, ਪਰ ਕੋਈ ਵੀ ਸਰੀਰ ਹਰਕਤ ਨਹੀਂ ਕਰਦਾ। ਫਿਰ ਸਾਰੇ ਸਰੀਰ ਦੀ ਕਿਰਿਆ ਰੁਕ ਜਾਂਦੀ, ਖਤਮ ਹੀ ਹੋ ਜਾਂਦੀ ਹੈ। ਮਾਟੀ ਕੋ ਪੂਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਇਹ ਬੋਲਦਾ ਵੀ ਹੈ, ਇਹ ਸੁਣਦਾ ਵੀ ਹੈ, ਦੌੜਿਆ ਫਿਰਦਾ ਹੈ। ਕੈਸੀ ਰੱਬ ਦੀ ਇਹ ਕਲਾ ਹੈ ਵਾਹਿਗੁਰੂ ਨਿਰੰਕਾਰ ਦੀ। ਤਾਂ ਹੀ ਤੇ ਪੰਚਮ ਪਾਤਸ਼ਾਹ ਜੀ ਕਹਿੰਦੇ ਨੇ, ਨਿਰਗੁਣ ਯਾਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਵਹੀ ਨਾਲ।
ਭਗਤ ਨਾਮਦੇਵ ਜੀ ਕਹਿੰਦੇ, ਪਰਮਾਤਮਾ ਜੋ ਚਾਹਵੇ ਹੋ ਜਾਂਦਾ ਹੈ। ਬਾਦਸ਼ਾਹ ਚੜ੍ਹਿਓ ਹੰਕਾਰ, ਤੇ ਬਾਦਸ਼ਾਹ ਨੂੰ ਲੱਗਿਆ ਵੀ ਭਗਤ ਨਾਮਦੇਵ ਜੀ ਕਰਾਮਾਤ ਨਹੀਂ ਦਿਖਾਣਾ ਚਾਹੁੰਦਾ, ਮੈਨੂੰ ਮਸ਼ਕਰੀ ਕਰ ਰਹੇ ਨੇ, ਮੈਨੂੰ ਟਿੱਚਰ ਕਰ ਰਿਹਾ ਹੈ। ਬਾਦਸ਼ਾਹ ਨੂੰ ਬੜਾ ਹੰਕਾਰ ਆ ਗਿਆ। ਬੜੇ ਹੰਕਾਰ ਦੇ ਵਿੱਚ ਗਜ ਹਸਤੀ ਦੀਨੋ ਚਮਕਾਰ, ਕਹਿਣ ਲੱਗਾ, ਅੱਛਾ, ਮਰੀ ਹੋਈ ਗਊ ਜੀਵੰਦੀ ਨਹੀਂ ਕਰਨੀ, ਇਹ ਕਰਾਮਾਤ ਨਹੀਂ ਵਿਖਾਣੀ। ਕਹਿਣ ਲੱਗਾ ਵੀ ਹਾਥੀ, ਜਿਹੜਾ ਹਾਥੀ ਬੜਾ ਖੂਨਖਾਰ ਹਾਥੀ ਸੀ, ਕਹਿੰਦੇ ਉਹਨੂੰ ਹਾਥੀ ਨੂੰ ਬੜਾ ਚਮਕਾਰ ਕਰਕੇ, ਭਾਵ ਉਕਸਾ ਕੇ ਲਿਆਂਦਾ। ਉਕਸਾ ਕੇ ਹਾਥੀ ਨੂੰ ਲਿਆਉਂਦਾ, ਭਗਤ ਨਾਮਦੇਵ ਜੀ ਨੂੰ ਪੈਰਾਂ ਵਿੱਚ ਬੇੜੀਆਂ ਲਾ ਕੇ ਬੰਨ੍ਹ ਕੇ ਚੰਗੀ ਤਰ੍ਹਾਂ ਉਸ ਹਾਥੀ ਦੇ ਅੱਗੇ ਸੁੱਟ ਦਿੱਤਾ। ਰੁਦਨ ਕਰੈ ਨਾਮੇ ਕੀ ਮਾਏ, ਛੋੜ ਰਾਮ ਕੀ ਨਾ ਭਜੈ ਖੁਦਾਏ। ਭਗਤ ਨਾਮਦੇਵ ਜੀ ਦੀ ਮਾਤਾ ਨੂੰ ਪਤਾ ਲੱਗਾ, ਉਹ ਵੀ ਆ ਗਏ, ਕਹਿਣ ਲੱਗੇ, ਪੁੱਤਰ, ਤੂੰ ਇਹਨਾਂ ਦੀ ਗੱਲ ਮੰਨ ਲੈ, ਕਿਉਂਕਿ ਅਸਲ ਵਿੱਚ ਬਾਦਸ਼ਾਹ ਚਾਹੁੰਦਾ ਸੀ ਕਿ ਭਗਤ ਨਾਮਦੇਵ ਜੀ ਸਾਡੇ ਧਰਮ ਨੂੰ ਧਾਰਨ ਕਰ ਲਵੇ ਤੇ ਰਾਮ ਰਾਮ ਜਿਹਨੂੰ ਕਹਿੰਦੇ ਸਭ ਤੋਂ ਵੱਡਾ ਹੈ, ਉਹ ਛੱਡ ਕੇ ਖੁਦਾ ਖੁਦਾ ਜਪਣ ਲੱਗ ਜਾਵੇ। ਕਿਉਂਕਿ ਅੱਜ ਵੀ ਕਈ ਮੁਸਲਮਾਨ ਐਸੇ ਵੀਰ, ਉਹ ਕਹਿੰਦੇ ਸਾਡਾ ਖੁਦਾ ਵੱਡਾ ਸਭ ਨਾਲੋਂ। ਕਹਿੰਦੇ ਜਦੋਂ ਭਗਤ ਨਾਮਦੇਵ ਜੀ ਦੀ ਮਾਤਾ ਨੂੰ ਪਤਾ ਲੱਗਾ, ਉਹ ਆਈ, ਰੋਂਦੀ ਹੈ, ਕਹਿਣ ਲੱਗੀ, ਪੁੱਤਰ, ਭਗਤ ਨਾਮਦੇਵ ਨੂੰ ਕਹਿਣ ਲੱਗੀ, ਨਾਮਦੇਵ, ਰਾਮ ਤੇ ਖੁਦਾ ਵਿੱਚ ਫਰਕ ਕੋਈ ਨਹੀਂ ਹੈ, ਇੱਕੋ ਹੀ ਗੱਲ ਹੈ। ਤੂੰ ਰਾਮ ਛੱਡ ਕੇ ਖੁਦਾ ਖੁਦਾ ਜਪਣ ਲੱਗ ਜਾ। ਨਾ ਉਹ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ, ਪਿੰਡ ਪਰੈ ਤੋ ਹਰ ਗੁਣ ਗਾਏ। ਭਗਤ ਨਾਮਦੇਵ ਜੀ ਕਹਿਣ ਲੱਗਾ, ਮਾਂ, ਜੇ ਤੂੰ ਇਹ ਗੱਲ ਕਹਿੰਦੀ ਹੈ, ਮੈਨੂੰ ਮੇਰੇ ਧਰਮ ਤੋਂ ਥਿੜਕਾਂਦੀ ਹੈ, ਨਾ ਮੈਂ ਤੇਰਾ ਬੱਚਾ ਤੇ ਨਾ ਤੂੰ ਮੇਰੀ ਮਾਂ ਹੈ। ਸੰਸਾਰ ਦੇ ਵਿੱਚ ਕੋਈ ਵੀ ਰਿਸ਼ਤਾ ਹੈ ਜਿਹੜਾ ਸਾਨੂੰ ਗੁਰੂ ਤੋਂ ਤੋੜੇ, ਉਹ ਸਾਡਾ ਸਗਾ ਨਹੀਂ ਹੈ। ਭਗਤ ਨਾਮਦੇਵ ਜੀ ਕਹਿੰਦੇ, ਨਾ ਮੈਂ ਤੇਰਾ ਪੁੱਤਰ, ਨਾ ਤੂੰ ਮੇਰੀ ਮਾਂ। ਕਿਉਂ? ਤੂੰ ਮੈਨੂੰ ਰੱਬ ਨਾਲੋਂ, ਮੈਨੂੰ ਮੇਰੇ ਧਰਮ ਨਾਲੋਂ ਤੋੜ ਰਹੀ ਹੈ। ਪਿੰਡ ਪੜੈ ਤੋ ਹਰ ਗੁਣ ਗਾਏ। ਪਿੰਡ ਕਹਿੰਦੇ ਨੇ ਮੁਸੀਬਤ ਪੈ ਜਾਣੀ, ਬਿਪਤਾ ਪੈ ਜਾਣੀ। ਜੇ ਮੈਂ ਬਿਪਤਾ ਦਾ ਮਾਰਿਆ ਡਰਿਆ ਹੋਇਆ ਆਪਣਾ ਧਰਮ ਛੱਡ ਕੇ ਇਹਨਾਂ ਦੇ ਦੱਸੇ ਹੋਏ ਮੁਤਾਬਕ ਖੁਦਾ ਖੁਦਾ ਜਪਣ ਲੱਗ ਜਾਵਾਂ ਤੇ ਫਿਰ ਕਾਹਦੀ ਭਗਤੀ ਹੋਈ? ਇਹ ਭਗਤੀ ਨਹੀਂ ਹੁੰਦੀ। ਕੋਈ ਡਰਾ ਕੇ ਆਪਾਂ ਨੂੰ ਰਾਮ ਰਾਮ ਅਖਵਾਏ ਜਾਂ ਖੁਦਾ ਅੱਲਾਹੂ ਅੱਲਾਹ ਅਖਵਾਏ, ਉਹ ਕਾਹਦੀ ਭਗਤੀ? ਉਹਦਾ ਆਪਾਂ ਡਰਦੇ ਹੋਏ ਆਪਣੀ ਜਾਨ ਬਚਾਉਣ ਵਾਸਤੇ ਕਹਿ ਰਹੇ ਹਾਂ। ਭਗਤੀ ਤਾਂ ਉਹ ਹੈ ਜਿਹੜੀ ਆਪਾਂ ਪ੍ਰੇਮ ਨਾਲ ਪਰਮੇਸ਼ਵਰ ਦਾ ਨਾਮ ਜਪਣਾ ਹੈ। ਕਰੈ ਗਜਿੰਦ ਸੁੰਡ ਕੀ ਚੋਟ, ਉਹ ਹਾਥੀ ਜਿਹਨੂੰ ਬੜਾ ਉਕਸਾਇਆ, ਉਹਨੇ ਬੜੇ ਜ਼ੋਰ ਨਾਲ ਆ ਕੇ ਭਗਤ ਨਾਮਦੇਵ ਜੀ ਉੱਪਰ ਵਾਰ ਕੀਤਾ। ਨਾਮਾ ਉਬਰੈ ਹਰ ਕੀ ਓਟ, ਪਰ ਉਸ ਹਾਥੀ ਦਾ ਕੀਤਾ ਹੋਇਆ ਵਾਰ ਭਗਤ ਨਾਮਦੇਵ ਜੀ ਤੇ ਚੱਲਿਆ ਨਹੀਂ। ਵਾਹਿਗੁਰੂ ਨੇ ਐਸੀ ਕਲਾ ਵਰਤਾ ਦਿੱਤੀ, ਹਾਥੀ ਦੀ ਮਾਰ ਤੋਂ ਭਗਤ ਨਾਮਦੇਵ ਜੀ ਦੀ ਰੱਖਿਆ ਹੋ ਗਈ। ਕਾਜੀ ਮੁੱਲਾ ਕਰੈ ਸਲਾਮ। ਹੁਣ ਬਾਦਸ਼ਾਹ ਵੇਖਦਾ ਵੀ ਹਾਥੀ ਦੀ ਮਾਰ ਤੋਂ ਵੀ ਭਗਤ ਨਾਮਦੇਵ ਬਚ ਗਿਆ ਹੈ, ਹੰਕਾਰ ਬੜਾ ਉਹਨੂੰ, ਤੇ ਕਹਿਣ ਲੱਗਾ, ਕਾਜੀ ਮੁੱਲਾ ਆ ਕੇ ਮੈਨੂੰ ਸਲਾਮ ਕਰਦੇ ਨੇ, ਸਾਡੇ ਧਰਮ ਦੇ ਜਿਹੜੇ ਧਾਰਮਿਕ ਆਗੂ ਨੇ। ਇਨ ਹਿੰਦੂ ਮੇਰਾ ਮਲਿਆ ਮਾਨ, ਇਸ ਹਿੰਦੂ ਨੇ ਭਾਵ ਨਾਮਦੇਵ ਨੇ ਮੇਰਾ ਹੰਕਾਰ ਤੋੜ ਦਿੱਤਾ ਹੈ। ਬੜੀ ਪਬਲਿਕ ਇਕੱਠੀ ਹੋਈ ਇੰਨੀ ਦੁਨੀਆ ਦੇ ਵਿੱਚ। ਹੁਣ ਹਾਥੀ ਨਾਲ ਮਾਰਨ ਦਾ ਯਤਨ ਕੀਤਾ, ਪਰ ਹਾਥੀ ਮਾਰ ਨਹੀਂ ਸਕਿਆ। ਤੇ ਉਸ ਸਮੇਂ ਬਾਦਸ਼ਾਹ ਬੜਾ ਹੈਰਾਨ ਹੁੰਦਾ ਵੀ ਇਹਨੇ ਮੇਰੀ ਇੱਜ਼ਤ ਗਵਾ ਦਿੱਤੀ ਹੈ। ਕਾਜੀ ਮੁੱਲਾ, ਵੱਡੇ ਵੱਡੇ ਧਾਰਮਿਕ ਲੋਕ ਆ ਕੇ ਮੈਨੂੰ ਮਿਲਦੇ ਨੇ, ਮੈਨੂੰ ਸਲਾਮ ਕਰਦੇ ਨੇ। ਬਾਦਸ਼ਾਹ ਬੇਨਤੀ ਸੁਨਿਓ ਨਾਮੇ, ਸਰ ਭਰ ਸੋਨਾ ਲਿਓ। ਫਿਰ ਬਹੁਤ ਸਾਰੇ ਹਿੰਦੂ ਜਿਹੜੇ ਤਗੜੇ ਸਨ, ਅਮੀਰ ਲੋਕ ਇਕੱਠੇ ਹੋ ਕੇ ਆਏ ਤੇ ਉਹ ਕਹਿਣ ਲੱਗੇ, ਬਾਦਸ਼ਾਹ ਏਦਾਂ ਕਰ, ਤੂੰ ਭਗਤ ਨਾਮਦੇਵ ਜੀ ਨੂੰ ਛੱਡ ਦੇ, ਇਹਦੇ ਬਰਾਬਰ ਅਸੀਂ ਤੁਹਾਨੂੰ ਸੋਨਾ ਦੇ ਦਿੰਦੇ ਹਾਂ, ਤੋਲ ਲਓ, ਜਿੰਨਾ ਇਹਨਾਂ ਦਾ weight ਹੈ, ਜਿੰਨਾ ਇਹਨਾਂ ਦਾ ਵਜ਼ਨ ਹੈ, ਉਹਦੇ ਬਰਾਬਰ ਸੋਨਾ ਦੇ ਦਿੰਦੇ ਹਾਂ, ਕਿਉਂਕਿ ਉਹ ਆਖਦੇ ਨੇ ਵੀ ਭਲਾ ਬੰਦਾ ਹੈ ਭਗਤ ਨਾਮਦੇਵ, ਰੱਬ ਦੀ ਭਗਤੀ ਕਰਨ ਵਾਲਾ ਹੈ, ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹਨੂੰ ਮਾਰਿਆ ਨਾ ਜਾਵੇ। ਮਾਲ ਲਿਓ ਤੋ ਦੋਜਖ ਭਰੋ, ਦੀਨ ਛੋੜ ਦੁਨੀਆ ਕੋ ਭਰੋ। ਬਾਦਸ਼ਾਹ ਕਹਿਣ ਲੱਗਾ ਵੀ ਗੱਲ ਏਦਾਂ ਹੈ, ਜੇ ਮੈਂ ਤੁਹਾਡੇ ਕੋਲੋਂ ਇਹ ਮਾਲ ਸੋਨਾ ਲੈ ਲੈਂਦਾ ਹਾਂ ਤਾਂ ਮੈਂ ਦੋਜ਼ਖਾਂ ਵਿੱਚ ਪਵਾਂਗਾ, ਕਿਉਂਕਿ ਮੈਂ ਪੈਸੇ ਦੀ ਖਾਤਰ ਆਪਣਾ ਈਮਾਨ ਛੱਡ ਦਿੱਤਾ। ਦੀਨ ਛੋੜ ਦੁਨੀਆ ਕੋ ਭਰੋ, ਕਿਉਂਕਿ ਇਸਲਾਮ ਮਤ ਵੀ ਕਰਾਮਾਤ ਕਹਿੰਦੇ ਨਹੀਂ ਮੰਨਦਾ ਹੈ। ਤੇ ਕਹਿਣ ਲੱਗੇ, ਦੀਨ ਛੋੜ ਦੁਨੀਆ ਕੋ ਭਰੋ, ਵੀ ਮੈਂ ਧਰਮ ਨੂੰ ਛੱਡ ਕੇ ਤੇ ਦੁਨੀਆ ਵਾਲਾ ਧਨ ਇਕੱਠਾ ਕਰ ਲਵਾਂ, ਮੈਂ ਤਾਂ ਨਰਕਾਂ ਵਿੱਚ ਜਾ ਕੇ ਡਿੱਗਾਂਗਾ। ਇਸ ਤਰ੍ਹਾਂ ਜਿਹੜਾ ਬਾਦਸ਼ਾਹ ਹੈ ਉਹ ਆਪਣੀ ਜਿੱਦ ਤੇ ਅੜਿਆ ਹੋਇਆ ਵੀ ਮੈਂ ਤਾਂ ਇਹਦੇ ਤੋਂ ਕਰਾਮਾਤ ਵੇਖਣੀ ਹੀ ਵੇਖਣੀ ਹੈ। ਪਾਉ ਬੇੜੀ ਹਾਥੋਂ ਤਾਲ, ਨਾਮਾ ਗਾਵੈ ਗੁਣ ਗੋਪਾਲ। ਪੈਰਾਂ ਵਿੱਚ ਬੇੜੀਆਂ ਨੇ, ਪਰ ਭਗਤ ਨਾਮਦੇਵ ਜੀ ਹੱਥਾਂ ਨਾਲ ਤਾਲ ਵਜਾ ਕੇ ਨਾ ਵਾਹਿਗੁਰੂ ਪਰਮਾਤਮਾ ਦੇ, ਪਰਮੇਸ਼ਵਰ ਦੇ ਗੁਣ ਗਾ ਰਿਹਾ। ਨਾਮਾ ਗਾਵੈ ਗੁਣ ਗੋਪਾਲ। ਗੰਗ ਜਮਨ ਜੋ ਉਲਟੀ ਵਹਿ, ਤੋ ਨਾਮਾ ਹਰ ਕਰਤਾ ਰਹੈ। ਭਗਤ ਨਾਮਦੇਵ ਜੀ ਕਹਿੰਦੇ ਵੀ ਇੰਨੀ ਪ੍ਰੀਤ ਹੈ ਮੇਰੀ ਪਰਮਾਤਮਾ ਨਾਲ, ਗੰਗਾ ਤੇ ਜਮਨਾ ਭਾਵੇਂ ਆਪਣਾ ਸੁਭਾਅ ਛੱਡ ਕੇ ਉਲਟੀਆਂ ਚੱਲਣ ਲੱਗ ਪੈਣ, ਮੈਂ ਆਪਣਾ ਭਗਤੀ ਮਾਰਗ ਨਹੀਂ ਛੱਡਾਂਗਾ, ਮੈਂ ਆਪਣੇ ਵਾਹਿਗੁਰੂ ਪਰਮਾਤਮਾ ਪਰਮੇਸ਼ਵਰ ਦਾ ਲੜ ਨਹੀਂ ਛੱਡਾਂਗਾ, ਮੈਂ ਪਰਮਾਤਮਾ ਦੇ ਹਰੀ ਦੇ ਗੁਣ ਗਾਉਂਦਾ ਰਹਾਂਗਾ। ਭਾਵ ਦੁਨੀਆ ਬਦਲ ਸਕਦੀ ਹੈ, ਭਗਤ ਨਾਮਦੇਵ ਜੀ ਕਹਿੰਦੇ ਮੈਂ ਆਪਣਾ ਮਾਰਗ ਨਹੀਂ ਛੱਡਣਾ, ਆਪਣਾ ਧਰਮ ਨਹੀਂ ਛੱਡਣਾ। ਅੱਜ ਆਪਾਂ ਵੇਖਦੇ ਹਾਂ ਪੰਜਾਬ ਦੇ ਜਿਹੜੇ ਹਾਲਾਤ ਨੇ, ਸਾਡੇ ਤੇ ਤੇ ਕੋਈ ਬਿਪਤਾ ਵੀ ਨਹੀਂ ਹੈ ਇੰਨੀ ਵੱਡੀ, ਨਾ ਕੋਈ ਸਾਨੂੰ ਮਾਰਨ ਦਾ ਯਤਨ ਕਰ ਰਿਹਾ ਤੇ ਥੋੜ੍ਹੇ ਜਿਹੇ ਧਨ ਪੈਸੇ ਜਾਂ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣਾ ਧਰਮ ਛੱਡੀ ਜਾ ਰਹੇ ਹਾਂ, ਗੁਰੂ ਤੋਂ ਬੇਮੁਖ ਹੋ ਰਹੇ ਹਾਂ। ਜਿਹੜਾ ਵੀ ਮਨੁੱਖ ਇਸ ਤਰ੍ਹਾਂ ਚੱਲਦਾ ਹੈ ਨਾ, ਗੁਰਬਾਣੀ ਵਾਲਾ ਸੱਚੇ ਪਾਤਸ਼ਾਹ ਕਹਿੰਦੇ ਭਾਈ ਉਹਨੂੰ ਕੋਈ ਨਰਕਾਂ ਤੋਂ ਬਚਾ ਨਹੀਂ ਸਕਦਾ। ਜਿਹੜਾ ਆਪਣਾ ਦੀਨ ਹੀ ਗਵਾਤਾ, ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਜਿਹਨੇ ਦੀਨ ਹੀ ਛੱਡ ਦਿੱਤਾ, ਉਹ ਫਿਰ ਜੋ ਮਰਜ਼ੀ ਕਰ ਲਵੇ, ਦੁਨੀਆ ਨੂੰ ਖੁਸ਼ ਕਰਨ ਵਾਸਤੇ, ਦੁਨੀਆ ਦੀ ਖੁਸ਼ੀ ਲੈਣ ਵਾਸਤੇ ਜੇ ਧਰਮ ਛੱਡ ਦਿੱਤਾ, ਦੁਨੀਆ ਨੇ ਸਾਥ ਨਹੀਂ ਦੇਣਾ, ਤਾਂ ਇਹ ਫਿਰ ਨਰਕਾਂ ਵਿੱਚ ਜਾ ਕੇ ਡਿੱਗਦਾ ਹੈ। ਸਾਤ ਘੜੀ ਜਬ ਬੀਤੀ ਸੁਣੀ, ਤਾਂ ਭਗਤ ਨਾਮਦੇਵ ਜੀ ਨੂੰ ਇੱਕ ਪਹਿਰ ਦਾ ਸਮਾਂ ਦੇ ਦਿੱਤਾ ਗਿਆ ਵੀ ਇੰਨੇ ਟਾਈਮ ਵਿੱਚ ਮਰੀ ਹੋਈ ਗਊ ਜੀਵਦੀ ਕਰ ਦੇ, ਨਹੀਂ ਤਾਂ ਫਿਰ ਤੈਨੂੰ ਮਾਰ ਦਿੱਤਾ ਜਾਵੇਗਾ। ਜਦੋਂ 7 ਘੜੀਆਂ ਦਾ ਸਮਾਂ ਲੰਘ ਗਿਆ, ਅਜੋ ਨਾ ਆਇਓ ਤ੍ਰਿਭੁਵਨ ਧਣੀ, ਪਰ ਅਜੇ ਵੀ ਪਰਮਾਤਮਾ ਨਹੀਂ ਆਇਆ। ਭਗਤ ਨਾਮਦੇਵ ਜੀ ਦੇ ਮਨ ਵਿੱਚ ਇਹ ਫੁਰਨਾ ਉੱਠਿਆ ਵੀ ਪਰਮਾਤਮਾ ਤਾਂ ਹਰ ਥਾਂ ਤੇ ਆਪਣੇ ਪਿਆਰਿਆਂ ਦੀ ਸਹਾਇਤਾ ਕਰਦਾ ਹੈ, ਜਿੱਥੇ ਕਿਤੇ ਉਹ ਪਰਮਾਤਮਾ ਆਪਣੇ ਪਿਆਰਿਆਂ ਦੇ ਨਾਲ ਹੈ। ਸਮਾਂ ਇੰਨਾ ਲੰਘ ਗਿਆ, ਆਇਆ ਕਿਉਂ ਨਹੀਂ? ਪਾਕੰਤਨ ਬਾਜ ਵਜਾਏਲਾ, ਗਰੁੜ ਚੜੇ ਗੋਬਿੰਦ ਆਏਲਾ। ਕਹਿੰਦੇ ਉਸ ਸਮੇਂ ਗਰੁੜ ਤੇ ਸਵਾਰ ਹੋ ਕੇ ਪ੍ਰਮਾਤਮਾ ਆ ਗਿਆ ਤੇ ਬਾਜ ਦੇ, ਵਾਹਿਗੁਰੂ ਜੋ ਗਰੁੜ ਹੈ ਉਹਦੇ ਪੰਖਾਂ ਦਾ ਬੜਾ ਸ਼ੋਰ ਹੁੰਦਾ ਹੈ। ਪਰ ਇਹ ਗੱਲ ਹੈ, ਇਹ ਸਭ ਕੁਝ ਭਗਤ ਨਾਮਦੇਵ ਜੀ ਨੂੰ ਦਿਖਾਈ ਦੇ ਰਿਹਾ ਹੈ। ਪਰਮਾਤਮਾ ਸਾਹਮਣੇ ਪ੍ਰਗਟ ਹੋ ਗਿਆ, ਇਹ ਭਗਤ ਨਾਮਦੇਵ ਜੀ ਨੂੰ ਦਿਖਾਈ ਦੇ ਰਿਹਾ ਹੈ, ਆਮ ਲੋਕਾਂ ਨੂੰ ਜਾਂ ਬਾਦਸ਼ਾਹ ਨੂੰ ਨਹੀਂ। ਗਰੁੜ ਚੜੇ ਗੋਬਿੰਦ ਆਏਲਾ, ਗਰੁੜ ਦੇ ਉੱਪਰ ਸਵਾਰ ਹੋ ਕੇ ਕਹਿੰਦੇ ਪ੍ਰਮਾਤਮਾ ਆਇਆ ਹੈ। ਆਪਣੇ ਭਗਤ ਪਰ ਕੀ ਪ੍ਰਤਪਾਲ, ਗਰੁੜ ਚੜੇ ਆਏ ਗੋਪਾਲ। ਗਰੁੜ ਦੇ ਸਵਾਰ ਹੋ ਕੇ ਪ੍ਰਮਾਤਮਾ ਆਇਆ ਆਪਣੇ ਭਗਤ ਦੀ ਪ੍ਰਤਪਾਲਣਾ ਕਰਨ ਵਾਸਤੇ। ਕਹੇ ਤਾਂ ਧਰਨ ਇਕੋਡੀ ਕਰੋ, ਕਹੇ ਤਾਂ ਲੇਕਰ ਉੱਪਰ ਧਰੋ। ਭਗਤ ਨਾਮਦੇਵ ਜੀ ਨੂੰ ਆ ਕੇ ਪ੍ਰਮਾਤਮਾ ਕਹਿਣ ਲੱਗਾ, ਭਗਤ ਨਾਮਦੇਵ, ਇਹ ਬਾਦਸ਼ਾਹ ਜਿੱਥੋਂ ਤੱਕ ਇਹਦਾ ਰਾਜ ਹੈ, ਜਿਹਨੇ ਤੈਨੂੰ ਇਸ ਤਰ੍ਹਾਂ ਬੰਨ੍ਹਿਆ ਹੈ, ਕਹੇ ਤਾਂ ਇਹਦੀ ਧਰਤੀ ਨੂੰ ਮੈਂ, ਕਹੇ ਤਾਂ ਧਰਨ ਇਕੌਡੀ ਕਰੋ, ਪੁੱਠੀ ਕਰ ਦੇਵਾਂ, ਜੇ ਕਹੇ ਤਾਂ ਧਰਤੀ ਨੂੰ ਪੁੱਠਾ ਟੰਗ ਦਈਏ, ਕਹੇ ਤਾਂ ਲੇਕਰ ਉੱਪਰ ਧਰੋ, ਕਹੇ ਤਾਂ ਮੂਈ ਗਊ ਦਿਓ ਜਿਵਾਏ, ਸਭ ਕੋਈ ਦੇਖੈ ਪਤੀਆਏ। ਜੇ ਕਹੇ ਤਾਂ ਮਰੀ ਹੋਈ ਗਊ ਜੀਵਦੀ ਕਰ ਦਈਏ, ਦੱਸੋ ਕੀ ਕਰਨਾ ਹੈ? ਹੁਣ ਇਹਦੀ ਬਾਦਸ਼ਾਹੀ ਨੂੰ ਮਲੀਆ ਮੇਟ ਕਰ ਦਈਏ। ਤਾਂ ਭਗਤ ਨਾਮਦੇਵ ਜੀ ਕਹਿਣ ਲੱਗੇ, ਪਰਮਾਤਮਾ, ਇੰਨੀ ਦੁਨੀਆ ਨੂੰ ਕਿਉਂ ਸਜ਼ਾ ਦੇਣੀ ਹੈ? ਕਸੂਰ ਬਾਦਸ਼ਾਹ ਦਾ ਹੈ। ਤੁਸੀਂ ਧਰਤੀ ਨਾ ਪੁੱਠੀ ਕਰੋ, ਧਰਤੀ ਨੂੰ ਨਾ ਟੰਗੋ, ਏਦਾਂ ਕਰੋ, ਮਰੀ ਹੋਈ ਗਊ ਹੀ ਜੀਵਦੀ ਕਰ ਦਿਓ। ਤੇ ਉਸ ਸਮੇਂ ਭਗਤ ਨਾਮਦੇਵ ਜੀ ਅੱਗੇ ਕਹਿੰਦੇ ਨੇ, ਜਦੋਂ ਪਰਮਾਤਮਾ ਨੇ ਕਿਹਾ ਨਾ ਵੀ ਦੱਸੋ ਕੀ ਕਰਨਾ ਹੈ, ਤਾਂ ਭਗਤ ਨਾਮਦੇਵ ਜੀ ਕਹਿੰਦੇ, ਮਰੀ ਹੋਈ ਗਊ ਜੀਵਦੀ ਕਰ ਦੇਵੋ, ਸਭ ਨੂੰ ਪਤਾ ਲੱਗ ਜਾਵੇਗਾ ਪਰਮਾਤਮਾ ਹੈ। ਕਿਉਂਕਿ ਅੱਜ ਵੀ ਲੋਕ ਕਹਿੰਦੇ ਨੇ ਨਾਸਤਕ ਬੁੱਧੀ ਦੇ, ਕੱਲ੍ਹ ਹੀ ਕੋਈ ਸਰੀਰ ਕਹਿ ਰਿਹਾ ਸੀ, ਕਹਿੰਦੇ ਵੀ 5 ਕਰੋੜ ਦਾ ਇਨਾਮ ਰੱਖਿਆ ਨਾਸਤਕਾਂ ਨੇ, ਤਰਕਸ਼ੀਲ ਵਾਲਿਆਂ ਨੇ, ਵੀ ਪਰਮਾਤਮਾ ਸਿੱਧ ਕਰ ਦੇਵੋ, 5 ਕਰੋੜ ਅਸੀਂ ਇਨਾਮ ਦੇਵਾਂਗੇ, ਜਿਹੜਾ ਇਹ ਸਿੱਧ ਕਰ ਦੇਵੇ ਵੀ ਪਰਮਾਤਮਾ ਹੈ। ਇਸ ਤਰ੍ਹਾਂ ਦੇ ਲੋਕ ਪਹਿਲਾਂ ਵੀ ਸਨ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 24 ਅਵਤਾਰਾਂ ਦੀ ਕਥਾ ਵੀ ਲਿਖਦੇ ਨੇ ਨਾ, ਉਹਨਾਂ ਵਿੱਚ ਇੱਕ ਅਹੰਤ ਦੇਵ ਹੋਇਆ ਹੈ, ਨਾਸਤਕਾਂ ਦਾ ਗੁਰੂ। ਇਹ ਜਿੰਨੀ ਨਾਸਤਕਤਾ ਹੈ ਉਹਨੇ ਫੈਲਾਈ, ਉੱਥੋਂ ਹੀ ਚੱਲੀ। ਉਹਦਾ ਮਹਾਰਾਜ ਨੇ ਜਦੋਂ ਲਿਖਿਆ ਨਾ, 24 ਅਵਤਾਰਾਂ ਵਿੱਚ ਉਹਦੀ ਕਥਾ ਲਿਖੀ, ਉੱਥੇ ਉਹ ਜਿਹੜਾ ਅਹੰਤ ਦੇਵ ਹੈ, ਉਹਨੇ ਆ ਕੇ ਕੀ ਪ੍ਰਚਾਰ ਕੀਤਾ? ਉਹ ਕਹਿੰਦਾ ਕੋਈ ਰੱਬ ਰੁੱਬ ਨਹੀਂ ਹੈ। ਕਹਿੰਦੇ ਅੰਨ ਅੰਨ ਤੇ ਹੋਤ ਜਿਉ ਘਾਸ ਘਾਸ ਤੇ ਹੋਏ, ਤਿਉ ਮਨੁੱਖ ਤੇ ਮਨੁੱਖ ਹੋਏ, ਅਵਰ ਨਾ ਕਰਤਾ ਕੋਏ। ਕਹਿੰਦੇ ਜਿਵੇਂ ਅੰਨ ਤੋਂ ਅੰਨ ਪੈਦਾ ਹੋ ਰਿਹਾ ਹੈ, ਘਾਹ ਤੋਂ ਘਾਹ ਪੈਦਾ ਹੋ ਰਿਹਾ ਹੈ, ਬਨਸਪਤੀ ਤੋਂ ਬਨਸਪਤੀ ਪੈਦਾ ਹੋ ਰਹੀ ਹੈ, ਮਨੁੱਖ ਤੋਂ ਮਨੁੱਖ ਪੈਦਾ ਹੋ ਰਹੇ ਨੇ, ਪਸ਼ੂਆਂ ਤੋਂ ਪਸ਼ੂ ਪੈਦਾ ਹੋ ਰਹੇ ਨੇ, ਕੋਈ ਰੱਬ ਰੂਪ ਨਹੀਂ ਹੈ। ਬੜੇ ਇਸ ਤਰ੍ਹਾਂ ਦੇ ਐਸੇ ਮਤਲਬ ਕਿ ਪ੍ਰਮਾਣ ਉਹਨੇ ਦਿੱਤੇ, ਲੋਕ ਸੁਣ ਕੇ ਹੈਰਾਨ ਹੋ ਗਏ, ਭਗਤੀ ਕਰਨੀ ਛੱਡ ਦਿੱਤੀ। ਅੱਜ ਵੀ ਨਾਸਤਕਾਂ ਦੇ ਕੋਲ ਐਸੀਆਂ ਐਸੀਆਂ ਦਲੀਲਾਂ ਪ੍ਰਮਾਣ ਨੇ, ਜੇ ਬੰਦਾ ਸੁਣ ਲਵੇ ਨਾ ਥੋੜਾ ਜਿਹਾ, ਜਿਹਦਾ ਹਿਰਦਾ ਕੱਚਾ ਹੈ, ਉਹ ਡੋਲ ਜਾਂਦਾ, ਕਹਿੰਦਾ ਹਾਂ ਵਾਕਈ ਰੱਬ ਹੈ ਹੀ ਨਹੀਂ। ਪਰ ਸਤਿਗੁਰੂ ਦੀ ਬਾਣੀ ਕਹਿੰਦੀ ਪਰਮਾਤਮਾ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਸ ਤਰ੍ਹਾਂ ਦੇ ਮੂਰਖ ਲੋਕਾਂ ਬਾਰੇ ਬਾਣੀ ਨੇ ਕਹਿ ਦਿੱਤਾ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਕਿਉਂਕਿ ਉਹ ਮੈਨੂੰ ਵੀ ਕੱਲ ਕਹਿਣ ਲੱਗ ਪਏ, ਕਹਿੰਦੇ ਵੀ ਉਹਨਾਂ ਨਾਲ ਤੇ ਜਾ ਕੇ ਚਰਚਾ ਕਰਨੀ ਚਾਹੀਦੀ ਹੈ। ਤੇ ਗੁਰਬਾਣੀ ਕਹਿੰਦੀ ਹੈ ਮੂਰਖੈ ਨਾਲ ਨਾ ਲੁਝੀਐ। ਮੈਂ ਕਿਹਾ ਭਰਾਵਾ, ਆਪਾਂ ਨੂੰ ਸਤਿਗੁਰੂ ਨੇ ਕਿਹਾ ਇਸ ਤਰ੍ਹਾਂ ਦੇ ਮੂਰਖਾਂ ਨਾਲ ਨਹੀਂ ਲੁਝਣਾ। ਆਪਾਂ ਨੂੰ ਕੀ ਲੋੜ ਪਈ, ਆਪਾਂ ਆਪਣਾ ਕਰਮ ਕਰੀ ਚੱਲੀਏ।
ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ ਪਰਮਾਤਮਾ ਹੈ ਜਾਂ ਨਹੀਂ ਹੈ। ਪਰਮਾਤਮਾ ਸਦਾ ਹੈ, ਆਪਣੇ ਕਹਿਣ ਨਾਲ ਉਹਨੇ ਪਰਾਂ ਨਹੀਂ ਹੋ ਜਾਣਾ। ਜੇ ਅੰਨ੍ਹੇ ਮਨੁੱਖ ਰੌਲਾ ਪਾਈ ਜਾਣ, ਕੋਈ ਸੂਰਜ ਨਹੀਂ ਹੁੰਦਾ, ਕੋਈ ਸੂਰਜ ਨਹੀਂ ਹੁੰਦਾ, ਸੂਰਜ ਥੋੜਾ ਪਰਾਂ ਹੋ ਚੱਲਿਆ ਹੈ। ਸੂਰਜ ਤਾਂ ਹੈ ਪਰ ਉਹਨਾਂ ਕੋਲ ਅੱਖਾਂ ਹੀ ਨਹੀਂ ਹਨ। ਇਸੇ ਤਰ੍ਹਾਂ ਬੋਲਾ ਆਖੇ ਕੋਈ ਰਾਗ ਨਹੀਂ ਹੁੰਦਾ, ਕੋਈ ਰਾਗ ਦਾ ਸਵਾਦ ਨਹੀਂ ਹੁੰਦਾ। ਭਾਈ ਗੁਰਦਾਸ ਜੀ ਲਿਖਦੇ ਨਾ, ਬੋਲੇ ਅੱਗੇ ਗਾਵੀਐ ਭੈਰੋ ਸੋ ਗਉੜੀ। ਬੋਲੇ ਬੰਦੇ ਅੱਗੇ ਭਾਵੇਂ ਭੈਰੋ ਰਾਗ ਗਾਓ, ਭਾਵੇਂ ਗਉੜੀ ਗਾਓ, ਉਹਨੂੰ ਕੀ ਪਤਾ ਹੈ? ਉਹਦੇ ਵਾਸਤੇ ਕੁਝ ਵੀ ਨਹੀਂ, ਉਹਦੇ ਵਾਸਤੇ ਤਾਂ ਐਵੇਂ ਗਲਾ ਪਾੜਿਆ ਜਾ ਰਿਹਾ ਹੈ, ਕਿਉਂਕਿ ਉਹਨੂੰ ਕੋਈ ਸੁਣਾਈ ਨਹੀਂ ਦੇ ਰਿਹਾ। ਤਾਂ ਇਸ ਤਰ੍ਹਾਂ ਜਿਹੜੇ ਇਸ ਤਰ੍ਹਾਂ ਦੇ ਨਾਸਤਕ ਲੋਕ ਹੁੰਦੇ ਨੇ, ਬਿਲਕੁਲ ਉਹਨਾਂ ਦੀ ਹਾਲਤ ਇਸ ਤਰ੍ਹਾਂ ਦੀ ਹੁੰਦੀ, ਬੋਲਿਆਂ ਵਰਗੀ, ਅੰਨ੍ਹਿਆਂ ਵਰਗੀ, ਉਹਨਾਂ ਨੂੰ ਰੱਬ ਦਿਖਾਈ ਨਹੀਂ ਦਿੰਦਾ। ਤਾਂ ਭਗਤ ਨਾਮਦੇਵ ਜੀ ਕਹਿੰਦੇ, ਜਦੋਂ ਇਸ ਤਰ੍ਹਾਂ ਪਰਮਾਤਮਾ ਨੇ ਆਖਿਆ ਨਾ, ਤਾਂ ਉਸ ਸਮੇਂ ਭਗਤ ਨਾਮਦੇਵ ਜੀ ਕਹਿੰਦੇ, ਫਿਰ ਦਿਖਾ ਦਿਓ ਇਹਨਾਂ ਨੂੰ ਗਊ ਜੀਵਦੀ ਕਰਕੇ। ਨਾਮਾ ਪਰਨਵੈ ਸੇਲ ਮਸੇਲ, ਪਰਮਾਤਮਾ ਕਹਿਣ ਲੱਗਾ, ਜਾ ਫਿਰ ਕਹਿ ਇਹਨਾਂ ਨੂੰ ਕਿ ਗਊ ਨੂੰ ਚੋ ਲੈਣ। ਉਸ ਸਮੇਂ ਭਗਤ ਨਾਮਦੇਵ ਜੀ ਨੇ ਇਸ਼ਾਰਾ ਕੀਤਾ, ਲਿਆਓ ਸੇਲ ਮਸੇਲ ਮੈਨੇ, ਮਸੇਲ ਮੈਨੇ ਬੰਨਣਾ ਸੇਲ ਰੱਸੀ ਦੇ ਨਾਲ। ਕਹਿੰਦੇ ਬੰਨ੍ਹ ਕੇ ਗਊ ਦੀਆਂ ਲੱਤਾਂ ਨੂੰ ਭਾਈ ਦੁੱਧ ਚੋ ਲੈਣਾ ਕਰੋ। ਗਊ ਦੁਹਾਈ ਬਛੜਾ ਮੇਲ, ਗਊ ਜੀਵਦੀ ਹੋ ਗਈ ਤੇ ਬਛੜਾ ਲਿਆ ਕੇ ਗਊ ਦਾ ਜਦੋਂ ਮੇਲਿਆ, ਭਾਵ ਉਸ ਬਛੜੇ ਨੇ ਗਊ ਦਾ ਦੁੱਧ ਚੁੰਘਣਾ ਕੀਤਾ, ਤਾਂ ਫਿਰ ਦੁੱਧੈ ਦੋਜਾ ਮਟਕੀ ਭਰੀ, ਲੈ ਬਾਦਸ਼ਾਹ ਕੇ ਆਗੇ ਧਰੀ। ਉਹ ਜਿਹੜੀ ਮਟਕੀ ਸੀ ਦੁੱਧ ਨਾਲ ਭਰ ਲਈ, ਦੁੱਧ ਚੋ ਲਿਆ ਗਾਂ ਦਾ, ਬਾਦਸ਼ਾਹ ਦੇ ਅੱਗੇ ਜਾ ਕੇ ਪੇਸ਼ ਕਰਤਾ, ਲੈ ਤੇਰੀ ਮਰੀ ਹੋਈ ਗਊ ਜੀਵਦੀ ਹੋ ਗਈ, ਉਹਨੇ ਦੁੱਧ ਵੀ ਦੇ ਦਿੱਤਾ। ਬਾਦਸ਼ਾਹ ਮਹਿਲ ਮੈਂ ਜਾਏ, ਬੜਾ ਸ਼ਰਮਿੰਦਾ ਹੋ ਕੇ ਬਾਦਸ਼ਾਹ ਉੱਥੋਂ ਉੱਠ ਕੇ ਆਪਣੇ ਮਹੱਲਾਂ ਵਿੱਚ ਚਲਾ ਗਿਆ। ਔਘਟ ਕੀ ਘਟ ਲਾਗੀ ਆਏ, ਤੇ ਬੜਾ ਉਹਨੂੰ ਉਸ ਸਮੇਂ ਮੁਸੀਬਤ ਬਣ ਗਈ, ਉਹਦੇ ਮੰਨ ਲਓ ਜਿਵੇਂ ਪ੍ਰਾਣ ਹੀ ਨਿਕਲ ਚੱਲੇ ਨੇ, ਇਸ ਤਰ੍ਹਾਂ ਦਾ ਉਹਦੇ ਸਰੀਰ ਦੇ ਉੱਪਰ ਜਿਹੜੀ ਹੈ ਹਾਲਤ ਬਣ ਗਈ। ਭਗਤ ਨਾਮਦੇਵ ਜੀ ਦਾ ਵਿਰੋਧ ਕਰਨ ਕਰਕੇ। ਕਾਜੀ ਮੁੱਲਾ ਬਿਨਤੀ ਫਰਮਾਏ, ਉਸ ਸਮੇਂ ਉਹਨੇ ਫਿਰ ਕਾਜ਼ੀਆਂ ਮੁੱਲਿਆਂ ਨੂੰ ਸੱਦਿਆ, ਕਹਿੰਦੇ ਜਾਓ ਭਗਤ ਨਾਮਦੇਵ ਜੀ ਕੋਲ ਮੇਰੀ ਬੇਨਤੀ ਕਰੋ, ਮੈਨੂੰ ਮਾਫ ਕਰ ਦੇਵੇ, ਵੀ ਉਹਦੇ ਨਾਲ ਮੈਂ ਜ਼ੋਰ ਕੀਤਾ ਹੈ, ਧੱਕਾ ਕੀਤਾ ਹੈ। ਕਾਜੀ ਮੁੱਲਾ ਆ ਕੇ ਫਿਰ ਬੇਨਤੀ ਕਰਦੇ ਨੇ, ਬਖਸ਼ੀ ਹਿੰਦੂ ਮੈਂ ਤੇਰੀ ਗਾਏ। ਕਾਜੀ ਮੁੱਲਾ ਨੇ ਆ ਕੇ ਆਖਿਆ ਭਗਤ ਨਾਮਦੇਵ ਜੀ ਨੂੰ ਵੀ ਤੁਸੀਂ ਇਹਨੂੰ ਬੜਾ ਬਾਦਸ਼ਾਹ ਨੂੰ ਬਖਸ਼ ਦੇਵੋ। ਭਗਤ ਨਾਮਦੇਵ ਜੀ ਆਏ ਤੇ ਉਹ ਬਾਦਸ਼ਾਹ ਕਹਿੰਦਾ, ਮੈਂ ਤੇਰੀ ਗਾਂ ਹਾਂ, ਕਿਉਂਕਿ ਹਿੰਦੂ ਧਰਮ ਦੇ ਵਿੱਚ ਗਾਂ ਦਾ ਬੜਾ ਸਤਿਕਾਰ ਹੈ। ਕਹਿੰਦੇ ਜਿਵੇਂ ਹਿੰਦੂ ਗਾਂ ਦੀ ਸੇਵਾ ਕਰਦੇ ਨੇ, ਉਹਨੂੰ ਪੁੰਨ ਸਮਝਦੇ ਨੇ ਬਹੁਤ ਵੱਡਾ, ਇਸੇ ਤਰ੍ਹਾਂ ਮੈਨੂੰ ਆਪਣੀ ਗਾਂ ਸਮਝ ਕੇ ਬਖਸ਼ ਲੈ। ਨਾਮਾ ਕਹੈ ਸੁਣੋ ਬਾਦਸ਼ਾਹ, ਏਕ ਛਪਤੀਆ ਮੁਝੈ ਦਿਖਾਏ। ਭਗਤ ਨਾਮਦੇਵ ਜੀ ਕਹਿੰਦੇ, ਬਾਦਸ਼ਾਹ, ਤੂੰ ਇਹ ਗੱਲ ਦੀ ਪ੍ਰਤਿਗਿਆ ਕਰ, ਮੈਨੂੰ ਵਿਸ਼ਵਾਸ ਦਵਾ ਕਿ ਅਗਾਂਹ ਨੂੰ ਕਿਸੇ ਭਗਤ ਨੂੰ ਤੰਗ ਨਹੀਂ ਕਰੇਗਾ, ਕਿਸੇ ਸੱਚੇ ਸੁੱਚੇ ਬੰਦੇ ਨੂੰ ਤੰਗ ਨਹੀਂ ਕਰੇਗਾ। ਇਸ ਪਤੀਆ ਕਾ ਇਹ ਪ੍ਰਵਾਨ, ਸਾਚ ਸੀਲ ਚਾਲੋ ਸੁਲਤਾਨ। ਇਹ ਜਿਹੜਾ ਪਤੀਆ ਮੈਨੂੰ ਦੇਵੇਂ, ਪਤਿਆਵਾ ਦੇਵੇਂ, ਵਿਸ਼ਵਾਸ ਦੇਵੇਂ ਕਿ ਤੂੰ ਸੱਚ ਦੇ ਮਾਰਗ ਤੇ ਚੱਲੇਗਾ, ਸੀਲ ਸੁਭਾਅ ਰੱਖੇਗਾ, ਐਵੇਂ ਹਕੂਮਤ ਦੀ ਤਾਕਤ ਦੇ ਜ਼ੋਰ ਵਿੱਚ ਆ ਕੇ ਕਿਸੇ ਨੂੰ ਤੰਗ ਨਹੀਂ ਕਰੇਗਾ। ਨਾਮਦੇਉ ਸਭ ਰਿਆ ਸਮਾਏ, ਮਿਲ ਹਿੰਦੂ ਸਭ ਨਾਮੇ ਪੈ ਜਾਏ। ਇਸ ਤਰ੍ਹਾਂ ਭਗਤ ਨਾਮਦੇਵ ਜੀ ਸਾਰੇ ਪਾਸੇ ਉਹਨਾਂ ਦਾ ਜਸ ਸਮਾ ਗਿਆ, ਫੈਲ ਗਿਆ। ਸਾਰੇ ਹਿੰਦੂ ਲੋਕ ਇਕੱਠੇ ਹੋ ਕੇ ਨਾਮਦੇਵ ਜੀ ਕੋਲ ਆਏ। ਜੋ ਅਬ ਕੀ ਵਾਰ ਨਾ ਜੀਵੈ ਗਾਇ, ਤਾਂ ਨਾਮਦੇਵ ਕਾ ਪਤੀਆ ਜਾਏ। ਕਹਿੰਦੇ, ਭਗਤ ਜੀ, ਜੇ ਗਾਂ ਨਾ ਨਾ ਜੀਵਦੀ ਤੇ ਦੁਨੀਆ ਦਾ ਤੁਹਾਡੇ ਤੋਂ ਭਰੋਸਾ ਉੱਠ ਜਾਣਾ ਸੀ ਵੀ ਤੁਸੀਂ ਭਗਤ ਨਹੀਂ ਹੋ। ਨਾਮੇ ਕੀ ਕੀਰਤ ਰਹੀ ਸੰਸਾਰ, ਭਗਤ ਜਨਾਂ ਲੈ ਉਧਰਿਆ ਪਾਰ। ਭਗਤ ਨਾਮਦੇਵ ਜੀ ਦੀ ਕੀਰਤ ਸਾਰੇ ਸੰਸਾਰ ਵਿੱਚ ਫੈਲ ਗਈ ਤੇ ਵਾਹਿਗੁਰੂ ਪਰਮਾਤਮਾ ਆਪਣੇ ਭਗਤਾਂ ਨੂੰ ਸਦਾ ਸੰਸਾਰ ਤੋਂ ਪਾਰ ਕਰਦਾ ਹੈ। ਸਗਲ ਕਲੇਸ਼ ਨਿੰਦਕ ਭਇਆ ਖੇਦ, ਨਾਮੇ ਨਾਰਾਇਣ ਨਾਹੀ ਭੇਦ। ਜਿੰਨੇ ਵੀ ਭਗਤ ਨਾਮਦੇਵ ਜੀ ਦੇ ਨਿੰਦਕ ਸਨ, ਭਗਤ ਨਾਮਦੇਵ ਜੀ ਦੀ ਸੋਭਾ ਵੇਖ ਕੇ ਉਹਨਾਂ ਨੂੰ ਬੜਾ ਕਲੇਸ਼ ਹੋਇਆ। ਭਗਤ ਨਾਮਦੇਵ ਅਤੇ ਪਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਹੈ, ਉਹ ਦੋਵੇਂ ਇੱਕ ਰੂਪ ਹੋ ਗਏ ਹਨ। ਇਸ ਤਰ੍ਹਾਂ ਭਗਤ ਨਾਮਦੇਵ ਜੀ ਪਾਵਨ ਬਾਣੀ ਦੁਆਰਾ ਰੱਬ ਦੀ ਭਗਤੀ ਦਾ ਮਹਾ ਪ੍ਰਤਾਪ ਦੱਸਦੇ ਨੇ ਕਿ ਜਿਹੜਾ ਭਗਤੀ ਕਰੇ, ਪਰਮਾਤਮਾ ਉਹਦੀ ਪੈਜ ਰੱਖਦਾ ਹੀ ਰੱਖਦਾ ਹੈ। ਸੋ ਗੁਰਮੁਖੋ, ਬਾਣੀ ਨਾਲ ਜੁੜੀਏ, ਨਾਮ ਨਾਲ ਜੁੜੀਏ, ਵਾਹਿਗੁਰੂ ਆਪ ਹੀ ਆਪਣੇ ਸੇਵਕਾਂ ਦੇ ਕਾਰਜ ਸਵਾਰ ਦਿੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।